ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਕੁਰਬਾਨ ਜਾਈ ਉਸ ਵੇਲਾ ਸੁਹਾਵੀ, ਜਿਤ ਤੁਮਰੇ ਦੁਆਰੇ ਆਇਆ। ਨਾਨਕ ਕਉ ਪ੍ਰਭ ਭਏ ਕਿਰਪਾਲਾ, ਸਤਿਗੁਰ ਪੂਰਾ ਪਾਇਆ। ਆਸੁਨ ਪ੍ਰੇਮ ਉਮਾਹੜਾ, ਕਿਉ ਮਿਲਿਆ ਹਰ ਜਾਏ। ਮਨ ਤਨ ਪਿਆਸ ਦਰਸ਼ਨ ਘਨੀ, ਕੋਈ ਆਨ ਮਿਲਾਵੈ ਮਾਏ। ਸੰਤ ਸਹਾਈ ਪ੍ਰੇਮ ਕੇ, ਹਉ ਤਿਨ ਕੈ ਲਾਗਾ ਪਾਏ। ਵਿਨ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਆਘਾਏ। ਆਪ ਤਿਆਗ ਬੇਨਤੀ ਕਰਹਿ, ਲੇਹੋ ਪ੍ਰਭੂ ਲੜ ਲਾਏ। ਜੋ ਹਰ ਕੰਤ ਮਿਲਾਈਆਂ, ਸੇ ਵਿਛੜ ਕਤਹਿ ਨ ਜਾਏ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸ਼ਰਣਾਏ। ਅਸੂ ਸੁਖੀ ਵਸੰਦੀਆਂ, ਜਿਨਾ ਮਾਇਆ ਹਰ ਰਾਏ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸ਼ਰਣਾਏ। ਅਸੂ ਸੁਖੀ ਵਸੰਦੀਆਂ, ਜਿਨਾ ਮਾਇਆ ਹਰ ਰਾਏ। ਸਾਧ ਸੰਗਤ, ਸਤਿਗੁਰੂ ਪਾਤਸ਼ਾਹ ਜੁਗੋ ਜੁਗ ਅਟਲ ਚਵਰ ਛਤਰ ਤਖਤਾਂ ਦੇ ਮਾਲਿਕ, ਪੂਰੀ ਕਾਇਨਾਤ ਸਾਰੇ ਸੰਸਾਰ ਦੇ ਸਾਂਝੇ ਗਰੀਬ ਨਵਾਜ਼ ਗੁਰੂਆਂ ਦੇ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ ਮਹਾਨ ਬਖਸ਼ਿਸ਼ ਕਿਰਪਾ ਕੀਤੀ ਹੈ। ਰੋਜ਼ ਕਾਲ ਦੀ ਤਰ੍ਹਾਂ ਅੰਮ੍ਰਿਤ ਵੇਲੇ ਦੇ ਜਾਗਣੇ, ਇਸ਼ਨਾਨ, ਨਿਤਨੇਮ ਔਰ ਦਰਸ਼ਨ ਦਰ ਬਖਸ਼ਿਸ਼ ਕੀਤੇ ਹਨ।
ਇਹ ਗੁਰਸਿੱਖ ਦੀ ਰੋਜ਼ਮਰਾ ਦੀ ਜ਼ਿੰਦਗੀ ਦਾ ਨੇਮ ਹੈ। ਜੋ ਗੁਰ ਸਤਿਗੁਰ ਕਾ ਸਿੱਖ ਖਾਏ ਸੋ ਭਲਕੇ ਉਠ ਹਰਿ ਨਾਮ ਧਿਆਵੈ। ਉਦਮ ਕਰੇ ਭਲਕੇ ਪਰਭਾਤੀ, ਇਸ਼ਨਾਨ ਕਰੈ ਅੰਮ੍ਰਿਤ ਸਰਨਾਵੈ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕੋਟ ਬਿਘਨ ਲਾਥੇ ਪ੍ਰਭ ਸ਼ਰਣਾ, ਪ੍ਰਗਟੇ ਭਲੇ ਸੰਜੋਗਾ। ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ ਔਰ ਆਪਣੀ ਮੁਰਸ਼ਿਦ ਦੀ ਯਾਦ ਵਿੱਚ ਜੁੜਨਾ। ਉਪਰੰਤ ਸਤਿਗੁਰ ਪਾਤਸ਼ਾਹ ਜੀਆਂ ਦੇ ਦਰਸ਼ਨ ਕਰਨੇ। ਦਰਸ਼ਨ ਦੇਖ ਜੀਵਾ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਪਰ ਅੱਜ ਦਾ ਦਿਨ ਵਿਸ਼ੇਸ਼ ਹੈ। ਵਿਸ਼ੇਸ਼ ਇਸ ਕਰਕੇ ਹੈ ਕਿਉਂਕਿ ਅੱਜ ਭਾਦੋ ਦਾ ਮਹੀਨਾ ਸਮਾਪਤ ਹੋਇਆ ਹੈ ਔਰ ਅਸੂ ਦਾ ਮਹੀਨਾ ਆਰੰਭ ਹੋਇਆ ਹੈ। ਸੋ ਸਾਧ ਸੰਗਤ, ਗੁਰਸਿੱਖ ਆਪਣੇ ਗੁਰੂ ਕੋਲ ਭਾਵੇਂ ਰੋਜ਼ ਹੀ ਗੁਰਚਰਨਾਂ ਵਿੱਚ ਆਉਣਾ ਹੈ, ਪਰ ਅੱਜ ਜਿਵੇਂ ਬੱਚੇ ਸਕੂਲ ਵਿੱਚ ਜਾਂਦੇ ਨੇ ਔਰ ਸਕੂਲ ਉੱਥੇ ਜਾ ਕੇ ਵੀ ਪੜ੍ਹਾਈ ਕਰਦੇ ਆ, ਪਰ ਘਰ ਵਾਸਤੇ ਵੀ ਮਾਸਟਰ ਜੀ ਹੋਮਵਰਕ ਦਿੰਦੇ ਹੈ। ਉਵੇਂ ਗੁਰੂ ਸਾਹਿਬ ਜੀ ਆਪਣੇ ਸਿੱਖ ਨੂੰ ਇੱਕ ਮਹੀਨੇ ਦਾ ਹੋਮਵਰਕ ਦਿੰਦੇ ਹੈ। ਅਸੀਂ ਅੱਜ ਗੁਰੂ ਘਰ ਦੇ ਵਿੱਚ ਗੁਰੂ ਸਤਿਗੁਰ ਪਾਤਸ਼ਾਹ ਜੀਆਂ ਦੇ ਚਰਨਾਂ ਵਿੱਚ ਸੰਗਰਾਂਦ ਦੇ ਦਿਹਾੜੇ ਤੇ ਇੱਕ ਮਹੀਨੇ ਦਾ ਹੋਮਵਰਕ ਲੈਣ ਆਏ ਹਾਂ। ਸੋ ਐਸੇ ਆ ਕੇ ਸਾਧ ਸੰਗਤ ਸੋਝੀ ਪਈ ਹੈ ਵੀ ਇਹ ਜਿਹੜੀ 12 ਮਾਹਾਂ ਰੂਪੀ ਬਾਣੀ ਹੈ, ਇਹ ਬਾਣੀ ਇਸ ਜੀਵ ਦੀ ਜ਼ਿੰਦਗੀ ਹੈ, ਕਿਉਂਕਿ ਅਸਲ ਜ਼ਿੰਦਗੀ ਹੈ। ਇੱਥੋਂ ਸਮਝ ਪਈ ਹੈ ਇਹ ਜੀਵ ਹੈ ਜਿਹੜਾ ਉਸ ਵਾਹਿਗੁਰੂ ਪਰਮਾਤਮਾ ਤੋਂ ਵਿਛੜਿਆ ਹੋਇਆ ਹੈ, ਤੇ ਜੇ ਹੁਣ ਮਿਲਣਾ ਹੈ ਤੇ ਮਿਲਣ ਵਾਸਤੇ ਵੀ ਕਿਰਪਾ ਚਾਹੀਦੀ ਹੈ, ਬਖਸ਼ਿਸ਼ ਚਾਹੀਦੀ ਹੈ, ਜਿੱਥੋਂ ਬਾਬਾ ਜੀ ਮਿਹਰ ਕਰਦੇ ਹੈ। ਕਿਰਤ ਕਰਮ ਕੇ ਵਿਛੜੇ, ਆਪਣੇ ਕੀਤੇ ਹੋਏ ਕੰਮਾਂ ਕਰਕੇ ਵਾਹਿਗੁਰੂ ਪਰਮਾਤਮਾ ਤੋਂ ਵਿਛੜ ਗਿਆ। ਪਰ ਐ ਸੱਚੇ ਪਾਤਸ਼ਾਹ ਕਰ ਕਿਰਪਾ ਮਿਲੋ ਰਾਮ, ਹੁਣ ਤੁਸੀਂ ਕਿਰਪਾ ਕਰੋ, ਮੇਰੇ ਤੇ ਬਖਸ਼ਿਸ਼ ਕਰੋ, ਮੈਂ ਤੁਹਾਨੂੰ ਮਿਲ ਜਾਵਾਂ, ਕਿਉਂਕਿ ਤੇਰੇ ਮਿਲੇ ਤੋਂ ਬਿਨਾਂ ਮੈਨੂੰ ਸਮਝ ਪਈ ਹੈ ਮੇਰੀ ਕਾਣੀ ਕੌਡੀ ਕੀਮਤ ਨਹੀਂ ਹੈ, ਜਿਹਨੂੰ ਬਾਬਾ ਜੀ ਬਖਸ਼ਿਸ਼ ਕਰਦੇ ਨੇ। ਚਾਰ ਕੁੰਟ ਦਹਿ ਦਿਸ ਭਰਮੇ ਥਕ ਆਏ ਪ੍ਰਭ ਕੀ ਸ਼ਾਮ, ਧੇਨ ਦੁਧੈ ਤੇ ਬਾਹਰੀ ਕਿਤੇ ਨ ਆਵੇ ਕਾਮ। ਕਿਉਂਕਿ ਮੈਂ ਚਾਰੇ ਕੁੰਟਾਂ ਨੂੰ ਐ ਘੁੰਮਦਾ ਘੁਮਾਉਂਦਾ ਫਿਰਤ ਫਿਰਤ ਪ੍ਰਭ ਆਇਆ ਪਰਿਆ ਤੋ ਸ਼ਰਨਾਈ, ਮੈਂ ਫਿਰਦਾ ਫਿਰਦਾ ਤੇਰੇ ਚਰਨਾਂ ਵਿੱਚ ਆ ਗਿਆ। ਹੁਣ ਤੁਸੀਂ ਮੇਰੇ ਤੇ ਕਿਰਪਾ ਕਰੋ, ਕਿਉਂਕਿ ਤੁਹਾਡੇ ਚਰਨਾਂ ਵਿੱਚ ਮੇਰੀ ਕੀਮਤ ਪੈਣੀ ਹੈ। ਜਿਵੇਂ ਦੁੱਧ ਤੋਂ ਬਿਨਾਂ ਇੱਕ ਗਾਂ ਦੀ ਕੋਈ ਕੀਮਤ ਨਹੀਂ ਹੈ, ਧੇਨ ਦੁੱਧ ਤੇ ਬਾਹਰੀ ਕਿਤੇ ਨ ਆਵੇ ਕਾਮ, ਜਲ ਬਿਨ ਸਾਖ ਕੁਮਲਾਵਤੀ ਉਪਜੈ ਨਾਹੀ ਦਾਮ। ਜਿਵੇਂ ਪਾਣੀ ਤੋਂ ਬਿਨਾਂ ਬਨਸਪਤੀ ਫਲਦੀ ਤੇ ਫੁੱਲਦੀ ਨਹੀਂ ਹੈ, ਸੁੱਕ ਜਾਂਦੀ ਹੈ, ਕੁਮਲਾ ਜਾਂਦੀ ਹੈ। ਜਲ ਬਿਨ ਸਾਖ ਕੁਮਲਾਵਤੀ ਉਪਜੈ ਨਾਹੀ ਦਾਮ, ਹਰ ਨਾਹਾ ਨਾ ਮਿਲਿਆ ਸਾਜਨਾ ਕਤ ਪਾਈਐ ਵਿਸ਼ਰਾਮ। ਐ ਸੱਚੇ ਪਾਤਸ਼ਾਹ, ਜੇ ਤੁਸੀਂ ਮੈਨੂੰ ਮਿਲੇ ਨਾ ਤੇ ਮੇਰਾ ਕੀ ਹਾਲ ਹੋਊਗਾ, ਕਿਉਂਕਿ ਮੈਂ ਬਹੁਤ ਸਮੇਂ ਤੋਂ ਜੰਮ ਰਿਹਾ, ਮਰ ਰਿਹਾ ਔਰ ਤੁਹਾਡੇ ਤੋਂ ਵਿਛੜ ਰਿਹਾ ਤੇ ਮੈਂ ਇਹੀ ਘੁੰਮਣ ਘੇਰੀ ਵਿੱਚ ਪਿਆ ਹੋਇਆ। ਹੁਣ ਤੁਸੀਂ ਕਿਰਪਾ ਕਰੋ, ਆਪਣੇ ਚਰਨਾਂ ਨਾਲ ਮੇਲ ਲਓ। ਤੇ ਫਿਰ ਗੁਰੂ ਨੇ ਬਖਸ਼ਿਸ਼ ਕੀਤੀ, ਅਗਰ ਜੇ ਤੇਰੇ ਵਿੱਚ ਤਾਂਘ ਹੈ ਉਸ ਵਾਹਿਗੁਰੂ ਪਰਮਾਤਮਾ ਨੂੰ ਮਿਲਣ ਦੀ, ਬਹੁਤ ਜਨਮ ਵਿਛੜੇ ਥੇ ਮਾਧੋ ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੇ। ਤਾਂ ਫਿਰ ਮਹਾਰਾਜ ਜੀ ਨੇ ਉਪਦੇਸ਼ ਕੀਤਾ, ਲੈ ਤੂੰ ਆਹ ਕਰਮ ਕਰ। ਇੱਕ ਪਹਿਲੀ ਪੌੜੀ, ਪਹਿਲਾ ਡੰਡਾ ਬਾਬਾ ਜੀ ਨੇ ਦੱਸਿਆ, ਚੇਤ ਗੋਬਿੰਦ ਅਰਾਧੀਐ ਹੋਵੇ ਆਨੰਦ ਘਣਾ। ਪਹਿਲਾ ਭਾਵੇਂ ਕਿ ਸਾਲ ਦੇ ਅੰਦਰ ਅੰਗਰੇਜ਼ੀ ਸਾਲ ਹੈ, ਉਹਦੇ 'ਚ ਜਨਵਰੀ ਤੇ ਫਰਵਰੀ ਹੈ, ਪਰ ਸਾਨੂੰ ਗੁਰੂ ਬਾਬਾ ਜੀਆਂ ਨੇ ਇਹ ਦੇਸੀ ਮਹੀਨਾ ਦੱਸਿਆ। ਸਾਡੇ ਬਜ਼ੁਰਗਾਂ ਨੂੰ ਆਮ ਹੀ ਯਾਦ ਹੁੰਦਾ ਸੀ ਚੇਤ, ਵਿਸਾਖ, ਜੇਠ, ਹਾੜ, ਸਾਉਣ, ਭਾਦੋਂ, ਪਰ ਅੱਜ ਹੁਣ ਅਸੀਂ ਅੰਗਰੇਜ਼ ਬਣ ਗਏ ਹਾਂ। ਪਰ ਬਾਬਾ ਜੀ ਚੇਤ ਇਹਨਾਂ ਮਹੀਨਿਆਂ ਦੀ ਗਿਣਤੀ ਦੇ ਵਿੱਚ ਵੀ ਇਸ ਜੀਵ ਨੂੰ ਪਰਮੇਸ਼ਰ ਨਾਲ ਜੋੜਦੇ ਹੈ। ਤੇ ਬਾਬਾ ਜੀ ਫਿਰ ਕਥਨ ਕਰਦੇ ਹੈ, ਚੇਤ ਗੋਬਿੰਦ ਅਰਾਧੀਐ ਹੋਵੇ ਆਨੰਦ ਘਣਾ। ਅਗਰ ਜੇ ਤੂੰ ਚੇਤ ਦੇ ਮਹੀਨੇ ਦੇ ਵਿੱਚ ਉਸ ਵਾਹਿਗੁਰੂ ਪਰਮਾਤਮਾ ਦਾ ਆਰਾਧਨ ਕਰੇ, ਉਹਨੂੰ ਚੇਤਨ ਕਰੇ, ਉਹਨੂੰ ਯਾਦ ਕਰੇ, ਤੇ ਫਿਰ ਤੈਨੂੰ ਬਹੁਤ ਆਨੰਦ ਘਣਾ, ਬਹੁਤਾ ਆਨੰਦ ਆਊਗਾ, ਤੇਰੀ ਜ਼ਿੰਦਗੀ ਰਸਾਂ ਨਾਲ ਭਰ ਜਾਊਗੀ। ਇੱਥੋਂ ਸ਼ੁਰੂ ਕਰਕੇ ਬਾਬਾ ਜੀ ਫਿਰ ਪੜਾਅ ਦਰ ਪੜਾਅ ਇਹਨੂੰ ਉਪਦੇਸ਼ ਦਿੰਦੇ ਐ। ਜਿਵੇਂ ਜਿਵੇਂ ਇਹ ਜੀਵ ਨੂੰ ਸਮਝ ਪਈ, ਇਹ ਉਪਦੇਸ਼ ਨੂੰ ਕਮਾਊਗਾ, ਤੇ ਹੌਲੀ ਹੌਲੀ ਫਿਰ ਪੌੜੀ ਦਰ ਪੌੜੀ ਚੜ੍ਹਦਾ ਚੜ੍ਹਦਾ ਉਹ ਸਮਾਂ ਆਊਗਾ, ਫਲਗੁਣ ਆਨੰਦ ਅਪਾਰਜਨਾ ਹਰ ਸੱਜਣ ਪ੍ਰਗਟੇ ਆਏ। ਫਿਰ ਉਹ ਫੱਗਣ ਦੇ ਮਹੀਨੇ ਤੱਕ ਪਹੁੰਚਦਾ ਪਹੁੰਚਦਾ ਇਹ ਜੀਵ ਵਾਹਿਗੁਰੂ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਊਗਾ, ਮਿਲ ਜਾਊਗਾ, ਤੇ ਉੱਥੇ ਜਾ ਕੇ ਫਿਰ ਇਹਦੇ ਜੀਵਨ ਦੀ ਜਿਹੜੀ ਯਾਤਰਾ ਹੈ ਉਹ ਸੰਪੂਰਨ ਹੋ ਜਾਊਗੀ। ਪਰ ਅੱਜ ਦਾ ਜੋ ਮਹੀਨਾ ਹੈ, ਜਿਵੇਂ ਭਾਦੋ ਦੇ ਮਹੀਨੇ ਵਿੱਚ ਤਪਸ਼ ਹੁੰਦੀ ਹੈ, ਗਰਮੀ ਹੁੰਦੀ ਹੈ, ਹਰ ਪਾਸੇ ਹੀ ਸਾਧ ਸੰਗਤ ਅਸੀਂ ਤਪਸ਼ ਮਹਿਸੂਸ ਕਰਦੇ ਹਾਂ, ਆਪਣੇ ਆਪ ਨੂੰ ਘੁੱਟਣ ਮਹਿਸੂਸ ਕਰਦੇ ਹਾਂ। ਪਰ ਆਹ ਜਿਹੜਾ ਮਹੀਨਾ ਹੈ, ਇਹ ਸਰਦੀ ਦਾ ਪਹਿਲਾ ਮਹੀਨਾ ਆਰੰਭ ਹੋ ਜਾਂਦਾ ਹੈ, ਇਹਦੇ ਵਿੱਚ ਥੋੜ੍ਹੀ ਸ਼ਾਂਤੀ ਆ ਜਾਂਦੀ ਹੈ। ਤੇ ਇਹਦੇ ਵਿੱਚ ਬਾਬਾ ਜੀ ਇਸ ਜੀਵ ਨੂੰ ਉਪਦੇਸ਼ ਕਰਦੇ ਹੈ ਕਿ ਐ ਜੀਵ, ਆਸੁਨ ਪ੍ਰੇਮ ਉਮਾਹੜਾ ਕਿਉ ਮਿਲਿਆ ਹਰ ਜਾਏ। ਅਸੂ ਦਾ ਮਹੀਨਾ, ਭਾਵੇਂ ਇੱਥੇ ਆਸੂਨ ਲਿਖਿਆ ਪਰ ਆਮ ਅਸੀਂ ਅਸੂ ਮਹੀਨਾ ਕਹਿੰਦੇ ਹਾਂ। ਇਹਦੇ ਵਿੱਚ ਮੇਰਾ ਮਨ ਉਸ ਵਾਹਿਗੁਰੂ ਪਰਮਾਤਮਾ ਨੂੰ ਮਿਲਣ ਨੂੰ ਕਰਦਾ, ਮੇਰੇ ਮਨ ਅੰਦਰ ਬੜੀ ਤਾਂਘ ਹੈ, ਪਰ ਮੈਂ ਮਿਲ ਕਿਵੇਂ ਸਕਦਾ? ਉਹ ਤਰੀਕਾ ਕਿਹੜਾ, ਮੈਂ ਕਿਵੇਂ ਮਿਲਾਂ? ਆਸੁਨ ਪ੍ਰੇਮ ਉਮਾਹੜਾ ਕਿਉ ਮਿਲਿਆ ਹਰ ਜਾਏ, ਮਨ ਤਨ ਪਿਆਸ ਦਰਸ਼ਨ ਕਨੀ। ਮੇਰੇ ਮਨ ਦੇ ਅੰਦਰ, ਮੇਰੇ ਤਨ ਦੇ ਅੰਦਰ ਬੜੀ ਪਿਆਸ ਹੈ, ਮੈਂ ਉਸ ਵਾਹਿਗੁਰੂ ਨੂੰ ਮਿਲਣਾ ਚਾਹੁੰਦਾ। ਦਰਸ਼ਨ ਪਿਆਸੀ ਦਿਨਸ ਰਾਤ ਚਿਤਵੋ ਆਂਧਨ ਨੀਤ, ਖੋਲ ਕਪਟ ਗੁਰ ਮੇਲੀਆ ਨਾਨਕ ਹਰ ਸੰਗ ਮੀਤ। ਕੋਈ ਮੈਨੂੰ ਮੇਲ ਦੇਵੇ, ਮੇਰੇ ਮਨ ਵਿੱਚ ਬੜੀ ਤਾਂਘ ਹੈ। ਮਨ ਤਨ ਪਿਆਸ ਦਰਸ਼ਨ ਕਨੀ, ਕੋਈ ਆਨ ਮਿਲਾਵੇ ਮਾਏ। ਤੇ ਫਿਰ ਐ ਮੇਰੀ ਮਾਂ, ਜਿਵੇਂ ਬੱਚਾ ਆਪਣੀ ਹਰ ਦੁੱਖ ਵਿੱਚ, ਤਕਲੀਫ ਵਿੱਚ ਆਪਣੀ ਮਾਂ ਨੂੰ ਯਾਦ ਕਰਦਾ, ਹਾਏ ਮਾਂ ਮਾਂ ਕਹਿੰਦਾ, ਉਵੇਂ ਗੁਰਸਿੱਖ ਹੈ ਜਿਹੜਾ ਉਹ gurbani ਨੂੰ ਕਹਿੰਦਾ, ਆਪਣੇ ਗੁਰੂ ਨੂੰ ਕਹਿੰਦਾ, ਕਿਉਂਕਿ ਸਾਡਾ ਰਿਸ਼ਤਾ ਜਿਹੜਾ ਹੈ ਉਹ ਵਾਹਿਗੁਰੂ ਨਾਲ ਮਾਂ ਵਾਲਾ ਵੀ ਹੈ, ਪਿਤਾ ਵਾਲਾ ਵੀ ਹੈ, ਭੈਣ ਵਾਲਾ ਵੀ ਹੈ, ਭਰਾ ਵਾਲਾ ਵੀ ਹੈ। ਅਸੀਂ ਗੁਰੂ ਨੂੰ ਕਹਿੰਦੇ ਹਾਂ, ਐ ਮੇਰੀ ਮਾਂ, ਮੈਂ ਕਿਵੇਂ ਮਿਲਾਂ? ਮਨ ਤਨ ਪਿਆਸ ਦਰਸ਼ਨ ਕਨੀ, ਕੋਈ ਆਨ ਮਿਲਾਵੇ ਮਾਏ। ਕੋਈ ਆਵੇ, ਕੋਈ ਸੱਜਣ ਆਵੇ, ਕੋਈ ਜਨ ਹਰ ਸਿਉ ਦੇਵੇ ਜੋਰ, ਮੈਨੂੰ ਵਾਹਿਗੁਰੂ ਨਾਲ ਮਿਲਾ ਦੇਵੇ। ਫਿਰ ਗੁਰੂ ਦਾ ਉਪਦੇਸ਼ ਆਉਂਦਾ ਹੈ, ਸੰਤ ਸਹਾਈ ਪ੍ਰੇਮ ਕੇ ਹੁਣ ਤਿੰਨ ਕਾ ਲਾਗਾ ਪਾਏ। ਐ ਬੱਚੀ, ਐ ਬੱਚਾ, ਅਗਰ ਜੇ ਤੈਨੂੰ ਕੋਈ ਰੱਬ ਨਾਲ ਮੇਲ ਸਕਦਾ ਹੈ, ਉਹਨੂੰ ਮਿਲਾ ਸਕਦਾ ਹੈ, ਕੋਈ ਮਿਲਿਆ ਹੋਇਆ ਰੱਬ ਦਾ ਪਿਆਰਾ ਸਾਧੂ ਮਹਾਤਮਾ ਸੰਤ ਜਨ ਨੇ ਜਿਹੜੇ, ਉਹ ਤੇਰੇ ਸਹਾਈ ਹੋਣਗੇ, ਕਿਉਂਕਿ ਉਹ ਤੇਰੀ ਸ਼ਰਧਾ ਨੂੰ ਹੋਰ ਚਾਰ ਚੰਨ ਲਾ ਸਕਦੇ, ਕਿਉਂਕਿ ਆਪ ਮਿਲੇ ਹੋਏ ਹੈ, ਉਹ ਤੈਨੂੰ ਮੇਲ ਸਕਦੇ ਹੈ। ਸੰਤ ਸਹਾਈ ਪ੍ਰੇਮ ਕੇ ਹੁਣ ਤਿੰਨ ਕਹਿ ਲਾਗਾ ਪਾਏ। ਤੇ ਜੇ ਮੈਨੂੰ ਕੋਈ ਮੇਲ ਦੇਵੇ ਤੇ ਮੈਂ ਉਹਨਾਂ ਦੇ ਚਰਨੀ ਲੱਗ ਜਾਵਾਂ, ਉਹਨਾਂ ਦੇ ਪੈਰੀ ਲੱਗ ਜਾਵਾਂ। ਵਿਨ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਹੇ। ਕਿਉਂਕਿ ਵਾਹਿਗੁਰੂ ਪਰਮੇਸ਼ਰ ਤੋਂ ਬਿਨਾਂ ਤੈਨੂੰ ਕਿਤੇ ਸੁੱਖ ਨਹੀਂ ਮਿਲ ਸਕਦਾ, ਤੈਨੂੰ ਆਰਾਮ ਨਹੀਂ ਮਿਲ ਸਕਦਾ। ਸੰਸਾਰੀ ਪਦਾਰਥ ਨੇ ਜਿਹੜੇ, ਇਹਨਾਂ ਵਿੱਚ ਸ਼ਾਂਤੀ ਨਹੀਂ ਹੈ। ਸੁੱਖ ਨਾਹੀ ਰੇ ਹਰਿ ਨਾਮ ਬਿਨਾਂ, ਉਹ ਤੋਂ ਬਿਨਾਂ ਸ਼ਾਂਤੀ ਨਹੀਂ ਹੈ। ਇਸੇ ਕਰਕੇ ਬਿਨ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਤੇ ਹੋਰ ਮੈਂ ਜਾਵਾਂ ਵੀ ਕਿੱਥੇ, ਤੇ ਹੋਰ ਮੈਨੂੰ ਕੌਣ ਮੇਲ ਵੀ ਸਕਦਾ ਹੈ? ਹੋਰ ਕਿਤੇ ਸੁੱਖ ਨਹੀਂ ਹੈ। ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਅਘਾਏ। ਤੇ ਜਿਨ੍ਹਾਂ ਨੇ ਐ ਵਾਹਿਗੁਰੂ ਪਰਮਾਤਮਾ ਤੇਰੇ ਪ੍ਰੇਮ ਦੇ ਰਸ ਨੂੰ ਚੱਖ ਲਿਆ, ਮਾਣ ਲਿਆ, ਉਹ ਤ੍ਰਿਪਤ ਹੋ ਗਏ, ਰੱਜ ਗਏ। ਉਹਨਾਂ ਨੂੰ ਕੋਈ ਭੁੱਖ ਰਹੇ ਨਾ ਕਾਈ, ਉਹਨਾਂ ਨੂੰ ਕੋਈ ਭੁੱਖ ਨਹੀਂ ਰਹੀ। ਆਪ ਤਿਆਗ ਬੇਨਤੀ ਕਰਹਿ, ਲੇਹੂ ਲੇਹੂ ਪ੍ਰਭੂ ਲੜ ਲਾਏ। ਐ ਵਾਹਿਗੁਰੂ ਪਰਮਾਤਮਾ, ਮੈਂ ਆਪਾ ਤਿਆਗ ਕੇ ਨਿਮਾਣੀ ਹੋ ਕੇ ਅਜੀਜ਼ ਹੋ ਕੇ ਆਪ ਦੇ ਚਰਨਾਂ ਵਿੱਚ ਬੇਨਤੀ ਕਰ ਰਹੀ ਹਾਂ ਕਿ ਐ ਵਾਹਿਗੁਰੂ ਪਰਮਾਤਮਾ, ਮੈਨੂੰ ਆਪਣੇ ਲੜ ਲਾ ਲਓ, ਆਪਣੇ ਚਰਨੀ ਲਾ ਲਓ। ਜੋ ਹਰ ਕੰਤ ਮਲਾਈਆਂ ਸੇ ਵਿਛੜ ਕਤੇ ਨਾ ਜਾਏ, ਕਿਉਂਕਿ ਮੈਨੂੰ ਪਤਾ ਹੈ ਜਿਹੜੀ ਵਾਹਿਗੁਰੂ ਪਰਮਾਤਮਾ ਨੇ ਜਿਹੜੀਆਂ ਜੀਵ ਇਸਤਰੀਆਂ ਆਪਣੇ ਨਾਲ ਮਿਲਾ ਲਈਆਂ, ਉਹ ਫਿਰ ਕਦੇ ਵੀ ਜੁਦਾ ਨਹੀਂ ਹੁੰਦੀਆਂ, ਉਹ ਵਿਛੜਦੀਆਂ ਨਹੀਂ ਹਨ। ਪ੍ਰਭ ਬਿਨ ਦੂਜਾ ਕੋ ਨਹੀਂ ਨਾਨਕ ਹਰ ਸ਼ਰਨਾਏ। ਵਾਹਿਗੁਰੂ ਪਰਮਾਤਮਾ ਤੋਂ ਬਿਨਾਂ ਕੋਈ ਦੂਜਾ ਤੀਜਾ ਨਹੀਂ ਹੈ, ਮੇਰੇ ਲਈ ਤਾਂ ਇੱਕ ਵਾਹਿਗੁਰੂ ਪਰਮਾਤਮਾ ਹੀ ਹੈ। ਐ ਨਾਨਕ, ਉਸ ਵਾਹਿਗੁਰੂ ਪਰਮਾਤਮਾ ਤੋਂ ਬਿਨਾਂ ਕੋਈ ਦੂਜਾ ਤੀਜਾ ਨਹੀਂ ਹੈ। ਇਸੇ ਕਰਕੇ ਮੈਂ ਪੂਰੇ ਗੁਰੂ ਦੀ ਸ਼ਰਨ ਅਖਤਿਆਰ ਕੀਤੀ ਹੈ। ਅਸੂ ਸੁਖੀ ਵਸੰਦੀਆਂ ਜਿਨ੍ਹਾਂ ਮਿਆ ਹਰਿ ਰਾਇ। ਅਸੂ ਦੇ ਮਹੀਨੇ ਦੇ ਵਿੱਚ ਉਹ ਜੀਵ ਇਸਤਰੀਆਂ ਆਨੰਦ ਵਿੱਚ ਹਨ, ਸੁਖੀ ਹਨ, ਜਿਨ੍ਹਾਂ ਉੱਤੇ ਵਾਹਿਗੁਰੂ ਪਰਮਾਤਮਾ ਨੇ ਮਿਹਰ ਕੀਤੀ ਹੈ, ਬਖਸ਼ਿਸ਼ ਕੀਤੀ ਹੈ, ਜਿਨ੍ਹਾਂ ਤੇ ਦਇਆ ਹੈ। ਉਹ ਭਾਵੇਂ ਹੁਣ ਠੰਡ ਦਾ ਮਹੀਨੇ, ਠੰਡ ਸ਼ੁਰੂ ਹੋ ਗਈ ਹੈ, ਸਰਦੀ ਸ਼ੁਰੂ ਹੋ ਗਈ ਹੈ, ਪਰ ਇਹਦੇ ਸਰਦੀ ਦੇ ਅੰਦਰ ਵੀ ਉਹਨਾਂ ਨੂੰ ਹੀ ਸ਼ਾਂਤੀ ਹੈ ਜਿਹੜੀਆਂ ਜੀਵ ਇਸਤਰੀਆਂ ਵਾਹਿਗੁਰੂ ਪਰਮਾਤਮਾ ਦੇ ਪਵਿੱਤਰ ਚਰਨ ਕਮਲਾਂ ਨਾਲ ਜੁੜੀਆਂ ਹਨ, ਜਿਨ੍ਹਾਂ ਨੇ ਗੁਰੂ ਦਾ ਉਪਦੇਸ਼ ਗ੍ਰਹਿਣ ਕੀਤਾ ਹੈ, ਜਿਨ੍ਹਾਂ ਨੇ ਗੁਰੂ ਦੇ ਉਪਦੇਸ਼ ਨੂੰ ਕਮਾਉਣਾ ਕੀਤਾ ਹੈ, ਉਹਨਾਂ ਨੂੰ ਸ਼ਾਂਤੀ ਹੈ। ਅਸੂ ਸੁਖੀ ਵਸੰਦੀਆਂ ਜਿਨ੍ਹਾਂ ਮਿਆ ਹਰਿ ਰਾਇ। ਸੋ ਸਤਿਗੁਰ ਪਾਤਸ਼ਾਹ ਜੀਆਂ ਨੇ ਇਸ ਅਸੂ ਦੇ ਮਹੀਨੇ ਦੇ ਵਿੱਚ ਇਸ ਜੀਵ ਨੂੰ ਉਪਦੇਸ਼ ਕੀਤਾ ਹੈ ਕਿ ਅਗਰ ਉਸ ਵਾਹਿਗੁਰੂ ਪਰਮਾਤਮਾ ਨੂੰ ਮਿਲਣਾ ਹੈ ਤੇ ਤੂੰ ਫਿਰ ਕਿਸੇ ਗੁਰਸਿੱਖ ਰੱਬ ਦੇ ਪਿਆਰੇ ਜੁੜੇ ਹੋਏ ਸਾਧੂ ਮਹਾਤਮਾ ਕੋਲ ਜਾ, ਉਹ ਤੋਂ ਜਾ ਕੇ ਉਸ ਵਾਹਿਗੁਰੂ ਪਰਮਾਤਮਾ ਦੇ ਮਿਲਣ ਦਾ ਮਾਰਗ ਪੁੱਛ, ਤਰੀਕਾ ਪੁੱਛ, ਤੇ ਉਹ ਫਿਰ ਤੈਨੂੰ ਉਸ ਵਾਹਿਗੁਰੂ ਪਰਮਾਤਮਾ ਨਾਲ ਮਿਲਾ ਦੇਣਗੇ। ਸੋ ਇਹ ਉਪਦੇਸ਼ ਹੈ, ਇਹਨੂੰ ਆਪਾਂ ਕਮਾਉਣਾ ਹੈ, ਪੂਰੇ ਮਹੀਨੇ ਵਿੱਚ ਕਮਾਉਣਾ ਹੈ, ਤੇ ਫਿਰ ਅੱਗੇ ਬਾਬਾ ਜੀ ਹੋਰ ਬਖਸ਼ਿਸ਼ ਕਰਨਗੇ। ਸੋ ਸਾਰੀ ਸੰਗਤ ਬਹੁਤ ਬਹੁਤ ਧੰਨਵਾਦ, ਸਾਰੇ ਲਾਹੇ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।